ਅਸ਼ਟਪਦੀਆਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਮਲਾਰ ਰਾਗ ਦੇ ਅੰਦਰ ਪਾਵਨ ਸ਼ਬਦ ਧੰਨ ਗੁਰੂ ਅਮਰਦਾਸ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ। ਅਸ਼ਟਪਦੀਆਂ 8 ਪੌੜੀਆਂ ਦਾ ਸ਼ਬਦ ਹੈ। ਘਰ ਪਹਿਲਾ, ਸੁਰ ਤਾਲ ਦੇ ਪਹਿਲੇ ਘਰ ਦੇ ਅੰਦਰ ਇਸ ਪਾਵਨ ਸ਼ਬਦ ਨੂੰ ਧੰਨ ਗੁਰੂ ਅਮਰਦਾਸ ਜੀ ਨੇ ਗਾਇਨ ਕੀਤਾ। ਰਾਗੀ ਸਿੰਘਾਂ ਨੂੰ ਹਦਾਇਤ ਹੈ ਕਿ ਇਸ ਨੂੰ ਸੁਰ ਤਾਲ ਦੇ ਪਹਿਲੇ ਘਰ ਦੇ ਅੰਦਰ ਗਾਇਨ ਕਰਨਾ। ਇੱਕ ਤਾਲਾ ਸ਼ਬਦ ਹੈ। ਧੰਨ ਗੁਰੂ ਜੀ ਸ਼ਬਦ ਦੀ ਪ੍ਰਾਰੰਭਤਾ ਤੋਂ ਪਹਿਲਾਂ ਵਸਤੂ ਨਿਰਦੇਸ਼ਕ ਮੰਗਲਾਚਰਨ ਉਚਾਰਨ ਕਰਦੇ ਹਨ। ਇੱਕ ਓੰਕਾਰ, ਇੱਕ ਅਦੁੱਤੀ ਬ੍ਰਹਮ ਓੰਕਾਰ ਸਰਬ ਕਾ ਪ੍ਰਕਾਸ਼ਕ, ਸਤਿਗੁਰ ਸਤ ਸਰੂਪ, ਚੇਤਨ ਸਰੂਪ, ਪ੍ਰਸਾਦ ਆਨੰਦ ਸਰੂਪ, ਸੱਚਿਦਾਨੰਦ। ਅਦੁੱਤੀ ਬ੍ਰਹਮ ਦੀ ਪ੍ਰਾਪਤੀ ਸੱਚੇ ਸਤਿਗੁਰ ਦੀ ਕਿਰਪਾ ਦੇ ਨਾਲ ਹੁੰਦੀ ਹੈ। ਉਚਾਰਨ ਮਾਤਰ ਸੇ ਰੱਖਿਆ ਕਰਨ ਵਾਲਾ ਹੈ ਜੀ।
ਕਰਮ ਹੋਵੈ ਤਾਂ ਸਤਿਗੁਰ ਪਾਈਐ, ਵਿਣ ਕਰਮੈ ਪਾਇਆ ਨਾ ਜਾਏ।
ਧੰਨ ਗੁਰੂ ਅਮਰਦਾਸ ਜੀ ਸੱਚੇ ਸਤਿਗੁਰ ਕਿਰਪਾ ਕਰ ਰਹੇ ਹਨ ਕਿ ਸੱਚੇ ਸਤਿਗੁਰ ਦੀ ਜਿਹੜੀ ਪ੍ਰਾਪਤੀ ਹੈ ਐਵੇਂ ਨਹੀਂ ਹੋ ਜਾਂਦੀ। ਪੂਰਬਲੇ ਸਾਡੇ ਜਨਮ ਨੇ ਜਿਹੜੇ, ਉਹਨਾਂ ਵਿੱਚ ਚੰਗੇ ਕਰਮ ਕੀਤੇ ਹੋਣ ਤੇ ਫਿਰ ਸੱਚੇ ਸਤਿਗੁਰ ਦੀ ਪ੍ਰਾਪਤੀ ਹੁੰਦੀ ਹੈ। ਜੇ ਆਪਾਂ ਥੋੜ੍ਹਾ ਜਿਹਾ ਗਹੁ ਨਾਲ ਵੇਖੀਏ, ਇਸ ਸਮਾਜ ਦੇ ਅੰਦਰ ਆਪਾਂ ਆਏ ਹਾਂ, ਦੁਨੀਆ ਦੇ ਅੰਦਰ ਆਏ ਹਾਂ, ਸਾਡੇ ਮਾਤਾ ਪਿਤਾ ਨੇ ਜਿਹੜੇ ਉਹ ਵੀ ਸਾਨੂੰ ਕਰਮਾਂ ਦੇ ਨਾਲ ਮਿਲੇ ਨੇ। ਚੰਗੇ ਮਾਤਾ ਪਿਤਾ ਗੁਰਮੁਖ ਪਰਿਵਾਰ ਦਾ ਮਿਲ ਜਾਣਾ, ਇਹ ਚੰਗੇ ਕਰਮਾਂ ਦੀ ਨਿਸ਼ਾਨੀ ਹੈ। ਪਿਛਲੇ ਜਨਮ ਦੇ ਵਿੱਚ ਚੰਗੇ ਕਰਮ ਕੀਤੇ ਹਨ, ਕਿਉਂਕਿ ਗੁਰਬਾਣੀ ਦੱਸਦੀ ਹੈ, ਪੂਰਬ ਲਿਖੇ ਕਾ ਲਹਿਣਾ ਪਾਈਏ। ਭਾਈ ਗੁਰੂ ਸਵਾਰਿਆ, ਜਿਹੜਾ ਤੂੰ ਪਿਛਲਾ ਲੇਖ ਲਿਖਾਇਆ ਨਾ, ਉਹ ਲਿਖੇ ਦੇ ਅਨੁਸਾਰ ਹੀ ਤੈਨੂੰ ਸਭ ਕੁਝ ਪ੍ਰਾਪਤ ਹੋਏਗਾ। ਸ਼ੁਰੂਆਤ ਹੁੰਦੀ ਹੈ ਮਾਤਾ ਪਿਤਾ ਤੋਂ। ਮਾਤਾ ਪਿਤਾ ਗੁਰਮੁਖ ਹੋਣ, ਗੁਰੂ ਘਰ ਨੂੰ ਮੰਨਣ ਵਾਲੇ, ਗੁਰਬਾਣੀ ਦੇ ਨਾਲ ਜੁੜੇ ਹੋਏ, ਇਸ ਤਰ੍ਹਾਂ ਦਾ ਪਰਿਵਾਰ ਮਿਲ ਜਾਵੇ ਤੇ ਅੱਧਾ ਜਨਮ ਹੈ ਜਿਹੜਾ ਮਨੁੱਖ ਦਾ ਬਿਨਾਂ ਕਿਸੇ ਪ੍ਰਕਾਰ ਦੀ ਖੇਚਲਾ ਤੋਂ ਸਫਲ ਹੋ ਜਾਂਦਾ ਹੈ। ਇਸ ਦੇ ਉਲਟ ਜੇ ਮਾਤਾ ਪਿਤਾ ਮੜੀਆਂ ਮਸਾਣੀਆਂ ਤੇ ਜਾਣ ਵਾਲੇ ਹੋਣ, ਭੂਤਾਂ ਪ੍ਰੇਤਾਂ ਨੂੰ ਮੰਨਣ ਵਾਲੇ ਹੋਣ, ਤੇ ਫਿਰ ਮਨੁੱਖ ਦਾ ਜਿਹੜਾ ਜਨਮ ਹੈ ਨਾ, ਇਹ ਕੁਰਾਹੇ ਤੁਰ ਪਿਆ ਹੈ। ਕਿਉਂਕਿ ਪਹਿਲੀ ਸਿੱਖਿਆ ਜਿਹੜੀ ਸ਼ੁਰੂਆਤ ਹੈ ਜਿਹੜੀ ਜੀਵਨ ਦੀ, ਇਹ ਮਾਤਾ ਪਿਤਾ ਤੋਂ ਹੁੰਦੀ ਹੈ। ਮਾਤਾ ਪਿਤਾ ਤੋਂ ਬੱਚੇ ਜਿਹੜਾ ਅਸੂਲ, ਨਿਯਮ, ਇਹ ਸਾਰਾ ਕੁਝ ਸਿੱਖਦਾ ਹੈ। ਜੀਵਨ ਨੇ ਇੱਥੋਂ ਪ੍ਰਾਰੰਭ ਹੋਣਾ ਹੈ। ਅੱਗੇ ਆ ਜਾਂਦਾ ਫਿਰ ਪਰਿਵਾਰ ਤੋਂ ਬਾਅਦ ਸਮਾਜ ਦੇ ਵਿੱਚ ਚੰਗੇ ਕਰਮਾਂ ਦੇ ਨਾਲ ਚੰਗੇ ਯਾਰ, ਮਿੱਤਰ, ਦੋਸਤ, ਬੇਲੀ, ਸਾਕ ਸੰਬੰਧੀ, ਇੱਥੋਂ ਤੱਕ ਕਿ ਜਿਨ੍ਹਾਂ ਦੇ ਨਾਲ ਅਸੀਂ ਸਮਾਜ ਦੇ ਵਿੱਚ ਕਾਰੋਬਾਰ ਕਰਨਾ ਹੈ, ਉਹ ਵੀ ਸਾਨੂੰ ਕਰਮਾਂ ਦੇ ਨਾਲ ਮਿਲਦੇ ਨੇ। ਸੰਜੋਗ ਵਿਯੋਗ ਦੋਇ ਕਾਰ ਚਲਾਵੇ। ਦਾਸ ਨੇ ਬੜੀ ਵਾਰੀ ਬੇਨਤੀ ਕੀਤੀ ਹੈ, ਜਪੁਜੀ ਸਾਹਿਬ ਬਾਣੀ ਗੁਰੂ ਮਹਾਰਾਜ ਜੀ ਨੇ ਦੱਸਿਆ ਕਿ ਇਸ ਸੰਸਾਰ ਦਾ ਜਿਹੜਾ ਕੰਮ ਹੈ ਨਾ, ਇਹ ਚੱਲਦਾ ਹੀ ਐਵੇਂ ਭਾਈ, ਸੰਜੋਗ ਕਰਕੇ ਮਿਲ ਜਾਈਦਾ ਹੈ ਤੇ ਵਿਯੋਗ ਕਰਕੇ ਵਿਛੜ ਜਾਈਦਾ ਹੈ। ਜਿਤਨੇ ਵੀ ਪਦਾਰਥ ਮਿਲਦੇ ਨੇ ਸਾਰੇ ਸੰਜੋਗ ਕਰਕੇ ਮਿਲਦੇ ਨੇ, ਸੰਜੋਗ ਤੋਂ ਬਿਨਾਂ ਨਹੀਂ ਮਿਲਦੇ। ਜਦੋਂ ਉਹ ਕਰਮ ਭੋਗ ਲਈਦੇ ਨੇ, ਕਰਮ ਪੂਰਾ ਹੋ ਜਾਂਦਾ, ਫਿਰ ਵਿਯੋਗ ਵਿਛੜ ਜਾਈਦਾ, ਵਿਛੜ ਜਾਂਦੇ ਨੇ। ਇਸੇ ਤਰ੍ਹਾਂ ਸੱਚੇ ਸਤਿਗੁਰੂ ਦੀ ਜਿਹੜੀ ਪ੍ਰਾਪਤੀ ਹੈ, ਜੋ ਸੱਚੇ ਸਤਿਗੁਰੂ ਨੂੰ ਪਾਣਾ ਹੈ, ਕਰਮ ਹੋਵੇ ਤਾਂ ਸਤਿਗੁਰ ਪਾਈਏ। ਜੇ ਚੰਗੇ ਕਰਮ ਹੋਣ, ਚੰਗੀ ਕਿਸਮਤ, ਚੰਗੇ ਭਾਗ ਹੋਣ, ਤੇ ਫਿਰ ਸੱਚੇ ਸਤਿਗੁਰੂ ਦੀ ਪ੍ਰਾਪਤੀ ਹੁੰਦੀ ਹੈ, ਨਹੀਂ ਤਾਂ ਫਿਰ ਝੂਠਿਆਂ ਦੇ ਮਗਰ ਹੀ ਤੁਰੇ ਫਿਰੀਦਾ ਹੈ। ਵਿਨ ਕਰਮੈ ਪਾਇਆ ਨਾ ਜਾਏ, ਬਿਨਾਂ ਸੱਚੇ ਕਰਮ, ਚੰਗੇ ਕਰਮਾਂ ਤੋਂ, ਬਿਨਾਂ ਚੰਗੇ ਭਾਗਾਂ ਤੋਂ ਸੱਚੇ ਸਤਿਗੁਰ ਦੀ ਜਿਹੜੀ ਪ੍ਰਾਪਤੀ ਹੈ ਇਹ ਨਹੀਂ ਹੁੰਦੀ ਹੈ ਜੀ।
ਸਤਿਗੁਰ ਮਿਲਿਐ ਕੰਚਨ ਹੋਈਐ, ਜਾਂ ਹਰ ਕੀ ਹੋਏ ਰਜ਼ਾਏ।
ਅੱਗੇ ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਸੱਚੇ ਸਤਿਗੁਰ ਦੀ ਪ੍ਰਾਪਤੀ ਹੋ ਜਾਵੇ ਤੇ ਇਹ ਜੀਵਨ ਹੈ ਨਾ ਜਿਹੜਾ, ਇਹ ਬਾਰਾ ਬੰਨੀ ਦੇ ਸੋਨੇ ਦੀ ਤਰ੍ਹਾਂ ਸ਼ੁੱਧ ਹੋ ਜਾਂਦਾ ਹੈ। ਕੰਚਨ ਦਾ ਅਰਥ ਹੁੰਦਾ ਸੋਨਾ। ਸੱਚੇ ਸਤਿਗੁਰ ਦੀ ਪ੍ਰਾਪਤੀ ਹੋ ਜਾਵੇ, ਰਹਿਮਤ ਕਿਰਪਾ ਮਿਹਰ ਹੋ ਜਾਵੇ ਤੇ ਫਿਰ ਇਹ ਜੀਵਨ ਹੈ ਜਿਹੜਾ, ਇਹ ਕੰਚਨ ਦੀ ਤਰ੍ਹਾਂ, ਸੋਨੇ ਦੀ ਤਰ੍ਹਾਂ ਸ਼ੁੱਧ ਹੋ ਜਾਂਦਾ ਹੈ। ਗੁਰੂ ਜੀ ਰਹਿਮਤ ਕਰਦੇ ਨੇ, ਜਾਂ ਹਰ ਕੀ ਹੋਏ ਰਜਾਏ, ਇਹਦੇ ਵਿੱਚ ਵੀ ਉਹਦੀ ਮੌਜ ਹੈ, ਮੇਰੇ ਮਾਲਕ ਦੀ, ਮੇਰੇ ਵਾਹਿਗੁਰੂ ਦੀ, ਉਸ ਦੀ ਰਜ਼ਾ ਹੈ। ਜੇ ਉਸ ਦੀ ਰਜ਼ਾ ਹੋਵੇ, ਉਸ ਦੀ ਮੌਜ ਹੋਵੇ, ਉਸ ਦੀ ਕਿਰਪਾ ਹੋਵੇ, ਉਸ ਨੇ ਸਾਨੂੰ ਭਗਤੀ ਕਰਨ ਦੇ ਯੋਗ ਚੁਣ ਲਿਆ ਹੋਵੇ, ਉਸ ਨੇ ਸਾਡੇ ਤੋਂ ਭਗਤੀ ਕਰਾਣੀ ਹੋਵੇ ਤੇ ਫਿਰ ਇਸ ਤਰ੍ਹਾਂ ਦੀਆਂ ਰਹਿਮਤਾਂ ਨੇ ਜਿਹੜੀਆਂ, ਕਿਰਪਾ ਨੇ ਜਿਹੜੀਆਂ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਕਰਦੇ ਹਨ ਜੀ।
ਮਨ ਮੇਰੇ ਹਰ ਹਰ ਨਾਮ ਚਿਤ ਲਾਏ।
ਧੰਨ ਗੁਰੂ ਜੀ ਰਹਿਮਤ ਕਰਦੇ ਨੇ, ਹੇ ਮੇਰਿਆ ਮਨਾ, ਤੂੰ ਵਾਹਿਗੁਰੂ ਵਾਹਿਗੁਰੂ ਦੇ ਨਾਲ ਆਪਣੇ ਚਿੱਤ ਨੂੰ ਜੋੜਿਆ ਕਰ, ਵਾਹਿਗੁਰੂ ਨਾਮ ਦਾ ਸਿਮਰਨ ਕਰਿਆ ਕਰ। ਨਾਮ ਦੇ ਸਿਮਰਨ ਦੇ ਨਾਲ ਹੀ ਸੱਚੇ ਸਤਿਗੁਰ ਦੀ ਰਹਿਮਤ ਹੁੰਦੀ ਏ, ਸੱਚੇ ਸਤਿਗੁਰ ਦੀ ਕਿਰਪਾ ਹੁੰਦੀ ਏ, ਉਸ ਪਰਮਾਤਮਾ ਦੀ ਸਾਡੇ ਤੇ ਮੌਜ ਬਣਦੀ ਏ, ਉਸ ਦੀ ਕਿਰਪਾ ਹੁੰਦੀ ਏ। ਨਾਮ ਤੋਂ ਬਿਨਾਂ ਮਨੁੱਖ ਏ ਜਿਹੜਾ, ਇਹ ਕਿਰਪਾ ਦਾ ਪਾਤਰ ਨਹੀਂ ਬਣ ਸਕਦਾ। ਮਨ ਮੇਰੇ, ਹੇ ਮੇਰਿਆ ਮਨਾ, ਵਾਹਿਗੁਰੂ ਵਾਹਿਗੁਰੂ ਨਾਮ ਹੈ, ਧੰਨ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਦਿੱਤਾ ਹੈ। ਚਿੱਤ ਲਾਏ, ਵਾਹਿਗੁਰੂ ਨਾਮ ਦੇ ਵਿੱਚ ਆਪਣੇ ਚਿੱਤ ਨੂੰ ਜੋੜ ਕੇ ਰੱਖਿਆ ਕਰ।
ਸਤਿਗੁਰ ਤੇ ਹਰ ਪਾਈਐ ਸਾਚਾ, ਹਰ ਸਿਉ ਰਹੈ ਸਮਾਏ।
ਸੱਚੇ ਹਰੀ ਅਕਾਲ ਪੁਰਖ ਵਾਹਿਗੁਰੂ ਦੀ ਜਿਹੜੀ ਪ੍ਰਾਪਤੀ ਏ, ਇਹ ਸੱਚੇ ਸਤਿਗੁਰ ਤੋਂ ਹੋਏਗੀ। ਸੱਚੇ ਸਤਿਗੁਰ ਤੋਂ ਬਿਨਾਂ ਪਰਮਾਤਮਾ ਦੀ ਪ੍ਰਾਪਤੀ ਹੈ ਜਿਹੜੀ, ਇਹ ਨਹੀਂ ਹੋ ਸਕਦੀ। ਇਹ ਉਸ ਅਕਾਲ ਪੁਰਖ ਵਾਹਿਗੁਰੂ ਦੀ ਮਰਿਆਦਾ ਬਣਾਈ ਹੋਈ ਹੈ, ਉਸ ਵਾਹਿਗੁਰੂ ਨੇ ਇਹ ਮਰਿਆਦਾ ਬਣਾਈ ਹੈ ਕਿ ਗੁਰੂ ਦੀ ਪ੍ਰਾਪਤੀ ਤੋਂ ਬਿਨਾਂ, ਗੁਰੂ ਦੀ ਕਿਰਪਾ ਤੋਂ ਬਿਨਾਂ, ਗੁਰੂ ਦੀ ਰਹਿਮਤ ਤੋਂ ਬਿਨਾਂ ਪਰਮਾਤਮਾ ਦੀ ਪ੍ਰਾਪਤੀ ਜਿਹੜੀ ਇਹ ਨਹੀਂ ਹੋ ਸਕਦੀ। ਸੋ ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਸਤਿਗੁਰ ਤੇ ਹਰ ਪਾਈਏ। ਜੇ ਹਰੀ ਦੀ ਪ੍ਰਾਪਤੀ ਹੁੰਦੀ ਹੈ, ਹਰੀ ਨੂੰ ਪਾਣਾ ਹੈ, ਵਾਹਿਗੁਰੂ ਨੂੰ ਪਾਣਾ ਹੈ, ਤੇ ਇਹ ਸੱਚੇ ਸਤਿਗੁਰ ਤੋਂ ਹੀ ਪਾਇਆ ਜਾਏਗਾ।
ਉਹ ਅਕਾਲ ਪੁਰਖ ਵਾਹਿਗੁਰੂ ਸੱਚਾ ਹੈ। ਹਰ ਸਿਉ ਰਹੇ ਸਮਾਏ, ਜੇ ਉਹਦੀ ਪ੍ਰਾਪਤੀ ਹੋ ਜਾਵੇ ਤੇ ਫਿਰ ਉਸ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਈਦਾ। ਸਮਾਏ ਦਾ ਅਰਥ ਹੁੰਦਾ ਅਭੇਦ ਹੋ ਜਾਣਾ, ਫਿਰ ਅਭੇਦ ਹੋ ਜਾਈਦਾ ਹੈ। ਸਤਿਗੁਰ ਤੇ ਹਰ ਪਾਈਏ ਸਾਚਾ, ਜਿਹੜਾ ਸੱਚਾ ਹਰੀ ਅਕਾਲ ਪੁਰਖ ਵਾਹਿਗੁਰੂ ਹੈ, ਉਸ ਦੀ ਪ੍ਰਾਪਤੀ ਜਿਹੜੀ ਇਹ ਸੱਚੇ ਸਤਿਗੁਰ ਤੋਂ ਹੀ ਹੋਏਗੀ। ਸੱਚਾ ਸਤਿਗੁਰ ਹੈ ਜਿਹੜਾ, ਇਹ ਪੂਰਬਲੇ ਚੰਗੇ ਕਰਮਾਂ ਦੇ ਨਾਲ ਪ੍ਰਾਪਤ ਹੁੰਦਾ ਹੈ। ਹਰ ਸਿਉ ਰਹੈ ਸਮਾਏ, ਜਿਹੜੇ ਗੁਰਮੁਖ ਪਿਆਰੇ ਨੇ, ਜਿਨ੍ਹਾਂ ਨੂੰ ਸੱਚੇ ਸਤਿਗੁਰ ਦੀ ਪ੍ਰਾਪਤੀ ਹੈ, ਸੱਚੇ ਸਤਿਗੁਰ ਦੀ ਕਿਰਪਾ ਰਹਿਮਤ ਦੇ ਨਾਲ ਪ੍ਰਭੂ ਪਰਮਾਤਮਾ ਦੇ ਵਿੱਚ ਅਭੇਦ ਰਹਿੰਦੇ ਹਨ ਜੀ।
ਸਤਿਗੁਰ ਤੇ ਗਿਆਨ ਉਪਜੈ, ਤਾਂ ਇਹ ਸੰਸਾ ਜਾਏ।
ਅੱਗੇ ਵਿਸ਼ਰਾਮ ਲਾ ਕੇ ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਕਿਰਪਾ ਕਰਦੇ ਨੇ ਕਿ ਜਿਹੜੀ ਗਿਆਨ ਦੀ ਪ੍ਰਾਪਤੀ ਹੈ, ਇਹ ਵੀ ਸੱਚੇ ਸਤਿਗੁਰ ਤੋਂ ਹੁੰਦੀ ਹੈ। ਜਦੋਂ ਮਨੁੱਖ ਦੇ ਅੰਦਰ ਗਿਆਨ ਦਾ ਦੀਵਾ ਜਗ ਪੈਂਦਾ ਤੇ ਫਿਰ ਅੰਦਰ ਕੋਈ ਵੀ ਸ਼ੰਕਾ ਨਹੀਂ ਰਹਿੰਦੀ। ਸੰਸਾ ਕਹਿੰਦੇ ਨੇ ਸ਼ੰਕਾ ਨੂੰ। ਮਨ ਦੇ ਵਿੱਚ ਸ਼ੰਕਾ ਦਾ ਬਣਿਆ ਰਹਿਣਾ ਇੱਕ ਪ੍ਰਕਾਰ ਦੀ ਮੈਲ। ਧੰਨ ਗੁਰੂ ਅਮਰਦਾਸ ਜੀ ਨੇ ਆਨੰਦ ਸਾਹਿਬ ਦੀ ਬਾਣੀ ਦੇ ਅੰਦਰ ਫਰਮਾਨ ਕੀਤਾ ਹੈ, ਸਹਿਸੇ ਜੀਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ, ਮਨ ਧੋਵੋ ਸ਼ਬਦ ਲਾਗੋ, ਹਰ ਸੋ ਰਹੋ ਸਮਾਏ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਜੇ ਮਨੁੱਖ ਦੇ ਅੰਦਰ ਸ਼ੰਕਾ ਹੈ ਨਾ, ਤੇ ਇਹ ਇੱਕ ਮੈਲ ਹੈ। ਇਹ ਮੈਲ ਕਿਵੇਂ ਧੋਵੇਗੀ, ਕਿਵੇਂ ਧੁਪੇਗੀ? ਗੁਰੂ ਦੇ ਸ਼ਬਦ ਦੇ ਨਾਲ। ਜਿਸ ਵਕਤ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਸੱਚੇ ਸਤਿਗੁਰ ਨੇ ਆਪਣਾ ਇਹ ਪੰਜ ਭੂਤਕ ਸਰੀਰ ਤਿਆਗਣ ਦੇ ਸਮੇਂ ਸੰਗਤਾਂ ਨੂੰ ਇਹ ਬਚਨ ਕੀਤੇ ਸਨ ਕਿ ਬਕਾਲਾ ਸਾਹਿਬ ਗੁਰੂ ਪ੍ਰਗਟ ਹੋਣਗੇ, ਜੋ ਸਾਡੇ ਬਾਬੇ ਨੇ ਉਹ ਗੁਰੂ ਪ੍ਰਗਟ ਹੋਣਗੇ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਇਹਨਾਂ ਸ਼ਬਦਾਂ ਦੇ ਨਾਲ ਜਿਤਨੇ ਵੀ ਸੋਢੀ ਸਨ, ਉਹ ਸਾਰੇ ਦੇ ਸਾਰੇ ਜਿਹੜੇ ਆਗੂ ਸਨ, ਵੱਡੇ ਸਨ, ਉਹਨਾਂ ਨੇ ਬਕਾਲਾ ਸਾਹਿਬ ਆਣ ਕੇ ਆਪੋ ਆਪਣੀਆਂ ਗੱਦੀਆਂ ਲਾ ਲਈਆਂ, ਆਪੇ ਗੁਰੂ ਬਣ ਬੈਠੇ। ਜਦੋਂ ਇਸ ਤਰ੍ਹਾਂ ਗੱਦੀਆਂ ਲਾ ਲਈਆਂ ਤੇ ਆਪੇ ਗੁਰੂ ਬਣ ਬੈਠੇ, ਸੰਗਤਾਂ ਸਨ ਜਿਹੜੀਆਂ, ਫਿਰ ਇਹਨਾਂ ਦੇ ਅੰਦਰ ਸ਼ੰਕਾ ਆ ਗਿਆ ਵੀ ਇਤਨੇ ਤੇ ਗੁਰੂ ਨਹੀਂ ਹੋ ਸਕਦੇ, ਗੁਰੂ ਤੇ ਇੱਕ ਹੋਏਗਾ। ਹੁਣ ਇਹਨਾਂ ਦੇ ਵਿੱਚੋਂ ਸੱਚੇ ਗੁਰੂ ਦੀ ਜਿਹੜੀ ਪਰਖ ਹੈ, ਜਦੋਂ ਤੱਕ ਉਹ ਨਾ ਹੋਏਗੀ ਉਦੋਂ ਤੱਕ ਅੰਦਰ ਸੰਸਾ ਬਣਿਆ ਰਹੇਗਾ, ਸ਼ੰਕਾ ਬਣੀ ਰਹੇਗੀ, ਮਨ ਦੇ ਵਿੱਚ ਇਹ ਮੈਲ ਬਣੀ ਰਹੇਗੀ। ਜੇ ਸੱਚੇ ਗੁਰੂ ਦੇ ਅੱਗੇ ਜਾ ਕੇ ਵੀ ਝੁਕ ਜਾਈਏ ਨਾ, ਤੇ ਫਿਰ ਵੀ ਮੈਲ ਬਣੀ ਰਹਿੰਦੀ ਹੈ, ਪਤਾ ਨਹੀਂ ਇਹ ਸੱਚਾ ਗੁਰੂ ਹੈ ਜਿਹਦੇ ਦਰ ਤੇ ਮੈਂ ਆਇਆ, ਜਾਂ ਜਿਹੜਾ ਉੱਧਰ ਬੈਠਾ ਹੈ ਉਹ ਸੱਚਾ ਗੁਰੂ ਹੈ। ਇਸ ਤਰ੍ਹਾਂ ਸ਼ੰਕਾ ਜਿਹੜੀ ਮਨ ਦੇ ਵਿੱਚ ਬਣੀ ਰਹਿੰਦੀ ਹੈ। ਫਿਰ ਮੱਖਣ ਸ਼ਾਹ ਸੀ, ਇਹ ਬੜਾ ਵੱਡਾ ਸੁਦਾਗਰ ਸੀ। ਜਦੋਂ ਇਹ ਆਇਆ, ਇਹਨੇ ਵੀ ਵੇਖਿਆ ਵੀ 22 ਪ੍ਰਕਾਰ ਦੇ ਗੁਰੂ ਨੇ ਜਿਹੜੇ ਇੱਥੇ ਬਣੇ ਬੈਠੇ ਨੇ, ਤੇ ਹੁਣ ਇਹਨਾਂ ਵਿੱਚੋਂ ਸੱਚੇ ਸਤਿਗੁਰ ਦੀ ਪਰਖ ਕਿਵੇਂ ਹੋਵੇ। ਇਹਨੇ ਫਿਰ ਮਨ ਦੇ ਵਿੱਚ ਇੱਕ ਸਵਾਲ ਰੱਖਿਆ ਵੀ ਜਿਹੜਾ ਮੇਰੇ ਮਨ ਦੇ ਸਵਾਲ ਨੂੰ ਬੁੱਝ ਲਵੇਗਾ, ਮੈਂ ਉਸ ਨੂੰ ਸੱਚਾ ਗੁਰੂ ਮੰਨ ਲਵਾਂਗਾ। ਸਵਾਲ ਇਹ ਸੀ, ਜਦੋਂ ਇਹਦਾ ਜਹਾਜ਼ ਘੁੰਮਣ ਘੇਰੀ ਦੇ ਵਿੱਚ ਫਸ ਗਿਆ ਸੀ, ਸਮੁੰਦਰ ਦੇ ਵਿੱਚ ਫਸ ਗਿਆ ਸੀ, ਇਸ ਨੇ ਉਸ ਵਕਤ ਅਰਦਾਸ ਕੀਤੀ ਸੀ ਕਿ ਸੱਚੇ ਸਤਿਗੁਰ ਮੈਨੂੰ ਇਸ ਮੁਸੀਬਤ ਦੇ ਵਿੱਚੋਂ ਕੱਢ ਤੇ ਮੈਂ 500 ਮੋਹਰਾਂ ਜਿਹੜੀਆਂ ਨੇ ਉਹ ਤੇਰੇ ਦਰ ਤੇ ਲੈ ਕੇ ਆਵਾਂਗਾ। ਤੇ ਹੁਣ ਸਵਾਲ ਇਹ ਬਣਾ ਦਿੱਤਾ ਵੀ ਮੈਂ ਦੋ ਦੋ ਮੋਹਰਾਂ ਰੱਖਾਂਗਾ, ਮੱਥਾ ਟੇਕਾਂਗਾ, ਜਿਹੜਾ ਸੱਚਾ ਹੋਏਗਾ ਨਾ ਉਹ ਆਪਣੀ ਦਸਵੰਧ ਦੀ ਮਾਇਆ, ਆਪਣੀ ਭੇਟਾ ਜਿਹੜੀ ਆਪ ਮੰਗ ਲਵੇਗਾ। ਮੱਖਣ ਸ਼ਾਹ ਨੇ ਸਾਰਿਆਂ ਦੇ ਅੱਗੇ ਦੋ ਦੋ ਮੋਹਰਾਂ ਰੱਖੀਆਂ ਨੇ ਤੇ ਪਾਸ ਬੈਠ ਕੇ ਚਰਨਾਂ ਤੇ ਅਰਦਾਸ ਕੀਤੀ ਹੈ। ਹੁਣ ਜੇ ਕੋਈ ਸੱਚਾ ਸਤਿਗੁਰੂ ਹੋਵੇ ਤੇ ਫੇਰ ਹੀ ਭਾਈ ਅੰਦਰ ਆਤਮਾ ਦੇ ਵਿੱਚੋਂ ਜਿਹੜੀ ਅਰਦਾਸ ਉਤਪੰਨ ਹੋ ਰਹੀ ਉਸ ਨੂੰ ਸੁਣਨਾ ਕਰੇ। ਇਸ ਤਰ੍ਹਾਂ ਇਹਦੇ ਅੰਦਰ ਦੀ ਸ਼ੰਕਾ ਨਿਵਰਤ ਨਾ ਹੋਈ। ਦੂਜੇ ਦਿਨ ਦੋ ਦੋ ਮੋਹਰਾਂ ਦੇਣ ਕਰਕੇ ਵੀ ਤੀਸਰੇ ਦਿਨ ਫਿਰ ਇਹਨੇ ਪੁੱਛਿਆ ਵੀ ਕੋਈ ਰਹਿ ਤਾਂ ਨਹੀਂ ਗਿਆ। ਵਿੱਚੋਂ ਇਕੱਠ ਚੋਂ ਕਿਸੇ ਨੇ ਦੱਸਿਆ ਜੀ ਇੱਕ ਰਹਿ ਗਏ ਨੇ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਾਹਿਬਜ਼ਾਦੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ। ਆਇਆ ਏ ਗੁਰੂ ਮਹਾਰਾਜ ਜੀ ਦੇ ਦਰ ਤੇ, ਉਸੇ ਤਰ੍ਹਾਂ ਦੋ ਮੋਹਰਾਂ ਰੱਖ ਦਿੱਤੀਆਂ ਨੇ ਤੇ ਅਰਦਾਸ ਕੀਤੀ ਹੈ, ਹੇ ਸੱਚੇ ਸਤਿਗੁਰ ਕਿਰਪਾ ਕਰੋ, ਆਪਣੀ ਜਿਹੜੀ ਦਸਵੰਧ ਦੀ ਭੇਟ ਹੈ ਨਾ ਉਹ ਆਪ ਮੰਗਣਾ ਕਰੋ, ਮੇਰੇ ਅੰਦਰ ਨਿਸ਼ਾ ਹੋ ਜਾਏਗੀ।